ਹੁੰਦਾ ਕੀ ਹੈ, ਇਹ ਕਹਾਣੀ ਹੈ ਤਾਂ ਬਹੁਤ ਖਤਰਨਾਕ ਅਤੇ ਇਸ ਵਿੱਚ ਬਹੁਤ ਘਟਨਾਵਾਂ ਵੀ ਨੇ। ਇਹਨਾਂ ਦੇ ਸਾਰੇ ਪਾਤਰਤਾ ਨੂੰ ਗੁਪਤ ਰੱਖਾਂਗੇ ਅਤੇ ਜਗ੍ਹਾ ਨੂੰ ਵੀ ਗੁਪਤ ਰੱਖਾਂਗੇ ਤਾਂ ਜੋ ਫੈਮਿਲੀ ਦੀ ਛਵੀ ਨਾ ਖਰਾਬ ਹੋਵੇ। ਹੁੰਦਾ ਕੀ ਹੈ ਕਿ ਇੱਕ ਗੁਆਂਢੀਆਂ ਦੇ ਡੀਜੇ ਲੱਗੇ ਹੁੰਦੇ ਨੇ ਅਤੇ ਦੂਜੇ ਪਾਸੇ ਨੇੜਲਾ ਘਰ। ਤੁਹਾਨੂੰ ਪਤਾ ਹੀ ਹੈ, ਡੀਜਿਆਂ 'ਤੇ ਕੁੜੀ ਮੁੰਡੇ ਇਕੱਠੇ ਨੱਚਦੇ ਹਨ, ਮਾਹੌਲ ਬਣਿਆ ਰਹਿੰਦਾ ਹੈ, ਰਿਸ਼ਤੇਦਾਰ ਵੀ ਨੱਚਦੇ ਹਨ। ਕੁਝ ਰਿਸ਼ਤੇਦਾਰ ਇੱਕ ਸਾਈਡ 'ਤੇ ਭੋਜਨ ਖਾ ਰਹੇ ਸੀ ਅਤੇ ਕੁਝ ਰਿਸ਼ਤੇਦਾਰ ਨੱਚ ਰਹੇ ਸੀ ਅਤੇ ਕੁਝ ਛਿਪ ਛਿਪ ਕੇ ਦਾਰੂ ਪੀ ਰਹੇ ਸੀ। ਆਪਸ ਵਿੱਚ ਗੱਲਾਂ ਹੁੰਦੀਆਂ, ਤੁਹਾਨੂੰ ਪਤਾ ਹੀ ਹੋਣਾ, ਕੋਈ ਕਿਸੇ ਦੀ ਚੁਗਲੀ ਕਰ ਰਿਹਾ ਸੀ ਅਤੇ ਕੋਈ ਮੁੰਡੇ ਕੁੜੀਆਂ ਆਪਸ ਵਿੱਚ ਇੱਕ ਦੂਜੇ ਨੂੰ ਦੇਖ ਰਹੇ ਸੀ ਅਤੇ ਕੋਈ ਬੁੜੀਆਂ ਆਪਸ ਵਿੱਚ ਗੱਲਾਂ ਕਰ ਰਹੀਆਂ ਸੀ ਕਿ ਚਲੋ ਇਹਦਾ ਵੀ ਵਿਆਹ ਦਾ ਟਾਈਮ ਆ ਗਿਆ। ਤੁਹਾਨੂੰ ਪਤਾ ਹੀ ਆਪਸ ਵਿੱਚ ਬਹੁਤ ਸਾਰੀਆਂ ਗੱਲਾਂ ਹੁੰਦੀਆਂ ਨੇ। ਇੱਦਾਂ ਹੀ ਮਾਹੌਲ ਬਣਿਆ ਰਿਹਾ, ਨੱਚਦੇ ਰਹੇ, ਖਾਂਦੇ ਰਹੇ, ਇਹ ਸਿਸਟਮ ਚੱਲਦਾ ਰਿਹਾ। ਥੋੜ੍ਹੀ ਰਾਤ ਹੋਈ, ਗਿਆਰਾਂ ਕੁ ਵਜੇ ਦੂਸਰੇ ਗੁਆਂਢੀਆਂ ਦੇ ਕਮਰੇ ਦੀ ਛੱਤ 'ਤੇ ਇੱਕ ਬੰਦਾ ਸੁੱਤਾ ਸੀ ਅਤੇ ਨੀਚੋਂ ਇੱਕ ਕੁੜੀ ਨਿਕਲੀ ਗੁਆਂਢੀਆਂ ਦੀ। ਜਿਉਂ ਹੀ ਥੋੜ੍ਹਾ ਜਿਹਾ ਗੇਟ ਖੜਕਿਆ, ਚਾਚਾ ਉੱਠ ਪਿਆ, ਚੋਰੀ ਚੋਰੀ ਦੇਖ ਰਿਹਾ ਕਿ ਇਹ ਤਾਂ ਸਾਡੀ ਹੀ ਕੁੜੀ ਹੈ ਅਤੇ ਉਹ ਬਾਹਰ ਨਿਕਲੀ। ਦੋ ਮੁੰਡੇ ਮੋਟਰਸਾਈਕਲ 'ਤੇ ਖੜ੍ਹੇ ਅਤੇ ਮੁੰਡਿਆਂ ਨੇ ਉਸ ਨੂੰ ਮੋਟਰਸਾਈਕਲ 'ਤੇ ਚੜ੍ਹਾ ਲਿਆ। ਕੁੜੀ ਦੀ ਉਮਰ ਕਰੀਬ ਸੋਲਾਂ ਕੁ ਸਾਲ ਹੀ ਹੋਵੇਗੀ। ਕੁੜੀ ਤਿਆਰ ਹੋਈ ਹੋਈ ਸੀ। ਮੁੰਡੇ ਉਸ ਨੂੰ ਬਾਹਰ ਲੈ ਜਾ ਰਹੇ ਸੀ। ਜਿਉਂ ਹੀ ਪਿੰਡ ਤੋਂ ਬਾਹਰ ਮੁੰਡੇ ਨਿਕਲੇ ਤਾਂ ਕੁੜੀ ਦੇ ਚਾਚਾ ਨੇ ਕੁੜੀ ਨੂੰ ਦੇਖ ਲਿਆ। ਦੇਖਦੇ ਹੀ ਕੁੜੀ ਮੁੰਡੇ ਨੂੰ ਕਹਿਣ ਲੱਗੀ ਕਿ ਮੇਰੇ ਚਾਚਾ ਨੇ ਮੈਨੂੰ ਤੁਹਾਡੇ ਨਾਲ ਦੇਖ ਲਿਆ ਹੈ, ਹੁਣ ਮੈਂ ਘਰੇ ਤਾਂ ਨਹੀਂ ਜਾ ਸਕਦੀ। ਆਪਾਂ ਜੋ ਕੰਮ ਕਰਨਾ ਹੈ, ਜੋ ਵੀ ਕਰਨਾ ਹੈ, ਖਾਣਾ ਪੀਣਾ, ਜੋ ਗੱਲਾਂ ਬਾਤਾਂ ਕਰਨੀਆਂ ਹੈ, ਉਹ ਤਾਂ ਤੁਹਾਨੂੰ ਪਤਾ ਹੀ ਹੈ ਦੋਸਤੋ, ਜਦੋਂ ਮੁੰਡਾ ਕੁੜੀ ਇਕੱਠੇ ਹੋ ਜਾਂਦੇ ਕੀ ਕਰਦੇ ਨੇ, ਇਹ ਵੀ ਗੁਪਤ ਹੀ ਰੱਖਾਂਗੇ। ਤਾਂ ਕੁੜੀ ਮੁੰਡੇ ਨੇ ਮੋਟਰਸਾਈਕਲ ਰੋਕ ਲਿਆ। ਕੁੜੀ ਕਹਿੰਦੀ, ਮੋਟਰਸਾਈਕਲ ਇੰਨੀ ਜਲਦੀ ਕਿਉਂ ਰੋਕ ਲਿਆ, ਆਪਾਂ ਨੇ ਤਾਂ ਉੱਥੇ ਜਾਣਾ ਸੀ, ਤੁਸੀਂ ਤੁਸੀਂ ਕਿਹਾ ਸੀ। ਅਤੇ ਆਪਸ 'ਚ ਉਹਨਾਂ ਦੀ ਗੱਲਾਂ ਹੁੰਦੀਆਂ ਰਹੀਆਂ। ਕੁੜੀ ਕਹਿੰਦੀ, ਮੈਂ ਹੁਣ ਘਰੇ ਤਾਂ ਨਹੀਂ ਜਾ ਸਕਦੀ। ਅਤੇ ਉਹ ਕੁੜੀ ਕਹਿੰਦੀ, ਮੈਂ ਘਰੇ ਤਾਂ ਨਹੀਂ ਜਾ ਸਕਦੀ। ਉਹਨਾਂ ਵਿੱਚ ਇੰਨੀ ਹੀ ਗੱਲ ਹੋ ਰਹੀ ਸੀ, ਮੁੰਡੇ ਨੇ ਪਲਟ ਕੇ ਜਵਾਬ ਦਿੱਤਾ ਕਿ ਘਰੇ ਤਾਂ ਮੈਂ ਵੀ ਨਹੀਂ ਜਾ ਸਕਦਾ, ਹੁਣ ਤਾਂ ਕੰਮ ਬੜਾ ਔਖਾ ਹੋ ਗਿਆ, ਮੈਨੂੰ ਵੀ ਘਰ ਵਾਲੇ ਬੇਦਖਲ ਕਰ ਦੇਣਗੇ। ਕੁੜੀ ਕਹਿੰਦੀ, ਮੈਨੂੰ ਵੀ ਬੇਦਖਲ ਕਰ ਦੇਣਗੇ। ਆਪਸ 'ਚ ਉਹਨਾਂ ਨੇ ਕੋਲਡ ਡਰਿੰਕ ਵਗੈਰਾ ਪੀਤੀ ਅਤੇ ਗੱਲਾਂ ਕੀਤੀਆਂ, ਕੋਈ ਨਹੀਂ ਇਹਦਾ ਕੋਈ ਸੋਲਿਊਸ਼ਨ ਕੱਢਦੇ ਹਾਂ। ਪਰ ਮੁੰਡੇ ਦੇ ਮਨ ਵਿੱਚ ਗੜਬੜਾਹਟ ਸੀ ਅਤੇ ਕੁੜੀ ਵੀ ਡਰੀ ਹੋਈ ਸੀ। ਕੁੜੀ ਸੋਚਦੀ ਕਿ ਮੇਰੀ ਹੈਲਪ ਕਰੇਗਾ ਮੁੰਡਾ, ਮੈਨੂੰ ਬਚਾ ਲਏਗਾ। ਮੁੰਡਾ ਸੋਚਦਾ ਜੇ ਮੈਨੂੰ ਘਰੇ ਲੈ ਗਿਆ ਤਾਂ ਮੈਨੂੰ ਵੀ ਦਿੱਕਤ ਹੋ ਜਾਏਗੀ। ਉਹਨਾਂ ਦੀ ਜਿਹੜੀ ਗੱਲਬਾਤ ਸੀ ਉਹ ਬਹਿਸਾ ਬਸਾਈ ਵਿੱਚ ਤਬਦੀਲ ਹੋ ਗਈ। ਆਪਸ ਵਿੱਚ ਗੱਲਾਂ ਕਰਨ ਲੱਗੇ ਕਿ ਨਹੀਂ, ਹੁਣ ਨਹੀਂ ਗੱਲ ਬਣਦੀ, ਤੂੰ ਮੈਨੂੰ ਨਾਲ ਹੀ ਲੈ ਜਾ। ਉਹ ਕਹਿੰਦਾ ਮੈਂ ਨਾਲ ਨਹੀਂ ਲੈ ਜਾ ਸਕਦਾ, ਇਹ ਕੰਮ ਔਖਾ ਹੋ ਜੂ। ਮੁੰਡੇ ਨੇ ਸਕੀਮ ਬਣਾਈ ਕਿ ਆਪਣੇ ਯਾਰ ਦੋਸਤਾਂ ਨੂੰ ਫੋਨ ਲਾ ਲਿਆ, ਹੋਰਾਂ ਨੂੰ ਵੀ, ਅਤੇ ਗੱਲ ਗੁੱਲ ਕੀਤੀ ਕਿ ਇੱਦਾਂ ਸਿਚੁਏਸ਼ਨ ਬਣ ਗਈ ਹੈ। ਮੁੰਡਿਆਂ ਨੇ ਸਲਾਹ ਦਿੱਤੀ ਕਿ ਬਈ ਯਾਰ ਤੂੰ ਇੱਦਾਂ ਕਰ ਲੈ, ਇੱਦਾਂ ਕਰ ਲੈ। ਸਾਰੀ ਗੱਲ ਸਾਰੇ ਮੁੰਡਿਆਂ ਨੂੰ ਪਤਾ ਲੱਗਣ ਤੋਂ ਬਾਅਦ ਕਰੀਬ ਇਹ ਦੋ ਮੁੰਡੇ ਤਾਂ ਨਾਲ ਸੀ, ਕਿਉਂਕਿ ਇੱਕ ਉੱਧਰੋਂ ਆ ਗਿਆ ਸੀ ਅਤੇ ਇੱਕ ਆਪ ਹੀ ਸੀ, ਤਿੰਨ ਤਾਂ ਉਹ ਹੋ ਗਏ, ਦੋ ਮੁੰਡਿਆਂ ਨਾਲ ਉਹ ਕੋਲ 'ਤੇ ਗੱਲ ਕਰ ਰਿਹਾ ਸੀ, ਟੋਟਲ ਪੰਜ ਮੁੰਡੇ ਹੋ ਗਏ ਸੀ। ਆਪਸ ਵਿੱਚ ਇਹਨਾਂ ਦੀ ਮੀਟਿੰਗ ਚੱਲਦੀ ਰਹੀ ਕਿ ਹੁਣ ਕੀ ਕਰੀਏ। ਪਰ ਥੋੜ੍ਹਾ ਜਿਹਾ ਮੁੰਡਾ ਜੋ ਕੁੜੀ ਨੂੰ ਲੈ ਕੇ ਗਿਆ ਸੀ, ਜਿਸ ਦੀ ਜ਼ਿੰਮੇਵਾਰੀ ਸੀ, ਜੋ ਆਪਸ ਵਿੱਚ ਕੁੜੀ ਨਾਲ ਰਿਸ਼ਤਾ ਸੀ, ਉਹ ਤਾਂ ਥੋੜ੍ਹਾ ਜਿਹਾ ਬਹਿਕਾ ਬਕਾਈ ਚੱਲਦਾ ਰਿਹਾ ਕਿ ਚੱਲ ਮੈਂ ਛੱਡਦਾ, ਜੋ ਹੋਇਆ ਸੋ ਹੋਇਆ, ਪਰ ਗੱਲ ਨਾ ਬਣੀ, ਕੁੜੀ ਜਾਣ ਨੂੰ ਤਿਆਰ ਨਹੀਂ ਸੀ। ਫਿਰ ਮੁੰਡੇ ਨੇ ਦੋਸਤਾਂ ਨੂੰ ਕਿਹਾ, ਯਾਰ ਤੁਸੀਂ ਬਣਾਓ ਕੋਈ ਗੱਲਬਾਤ, ਇਹਦਾ ਕੋਈ ਹੱਲ ਕਰੋ ਮਸਲੇ ਦਾ, ਮੈਂ ਤਾਂ ਇੱਥੇ ਫਸ ਚੁੱਕਾ ਹਾਂ। ਅਤੇ ਮੁੰਡਿਆਂ ਨੇ ਕਿਹਾ ਕਿ ਕੋਈ ਗੱਲ ਨਹੀਂ, ਤੂੰ ਚਲਾ ਜਾ, ਅਸੀਂ ਕੁੜੀ ਨੂੰ ਧੱਕੇ ਨਾਲ ਛੱਡ ਆਵਾਂਗੇ, ਤੂੰ ਟੈਨਸ਼ਨ ਨਾ ਲੈ, ਸਾਡੇ 'ਤੇ ਵਿਸ਼ਵਾਸ ਰੱਖ। ਗੱਲ ਇੱਦਾਂ ਹੀ ਉਹਨਾਂ ਦੀ ਚੱਲਦੀ ਰਹੀ। ਮੁੰਡਾ ਉਹਨੂੰ ਛੱਡ ਕੇ ਚਲਾ ਗਿਆ, ਸਮਝਾ ਕੇ ਚਲਾ ਗਿਆ। ਹੋਰ ਮੁੰਡਿਆਂ ਨੇ ਵੀ ਬਹੁਤ ਸਮਝਾਇਆ, ਪਰ ਮੁੰਡਿਆਂ ਦੇ ਦਿਲ ਵਿੱਚ ਚੋਰ ਵੀ ਸੀ, ਕਿਉਂਕਿ ਉਹਨਾਂ ਨੇ ਆਪਣੇ ਦੋਸਤ ਨੂੰ ਪਹਿਲਾਂ ਹੀ ਘਰੇ ਭੇਜ ਦਿੱਤਾ ਸੀ। ਫਿਰ ਉਹਨਾਂ ਦੀ ਬਹਿਸਾ ਬਸਾਈ ਹੋਰ ਵਧੀ ਕਿ ਨਹੀਂ ਤੂੰ ਚਲੇ ਜਾ, ਛੱਡ ਕੇ ਆਉਂਦੇ ਹਾਂ ਤੈਨੂੰ, ਇੱਦਾਂ ਉੱਦਾਂ ਬਹੁਤ ਗੱਲਾਂ ਬਾਤਾਂ ਹੋਈਆਂ, ਪਰ ਕੋਈ ਗੱਲ ਨਾ ਬਣੀ। ਤਾਂ ਮੁੰਡਿਆਂ ਨੇ ਕੀ ਸੋਚਿਆ, ਹੁਣ ਇਹ ਗੱਲ ਨਹੀਂ ਬਣਨੀ, ਹੁਣ ਕੰਮ ਬਹੁਤ ਵਿਗੜ ਚੁੱਕਾ ਹੈ, ਹੁਣ ਕੁੜੀ ਨਾਲ ਧੱਕਾ ਹੀ ਕਰਨਾ ਪੈਣਾ, ਇਹਨੂੰ ਛੱਡ ਕੇ ਆਉਣਾ ਪੈਣਾ ਹੈ। ਵਿੱਚ ਇੱਕ ਦੋ ਮੁੰਡਾ ਸਮਝਦਾਰ ਸੀ, ਉਹ ਸਮਝਾ ਰਹੇ ਰਹੇ ਸੀ ਕਿ ਚੱਲ ਬੰਨ੍ਹ ਕੇ ਛੱਡ ਕੇ ਆ ਜਾਂਦੇ ਹਾਂ। ਵਿੱਚੇ ਕੁਛ ਮਨ ਦੇ ਚੋਰ ਸੋਚੀ ਜਾਂਦੇ ਸੀ ਕਿ ਇਹ ਕਰੀਏ, ਉਹ ਕਰੀਏ। ਆਪਸ ਵਿੱਚ ਸਲਾਹ ਮਸ਼ਵਰਾ ਹੋਇਆ ਅਤੇ ਬਹਿਸਾ ਬਸਾਈ ਹੋਈ। ਮੁੰਡੇ ਨੇ ਉਹਦੇ ਥੱਪੜ ਮਾਰਿਆ, ਇੱਕ ਨੇ ਡੰਡਾ ਮਾਰਿਆ। ਇਹ ਗੱਲ ਵਿਗੜਦੀ ਵਿਗੜਦੀ ਕੁੜੀ ਰੋਣ ਚੀਕਣ ਲੱਗ ਪਈ। ਚੁੱਪ ਕਰਾਉਣ ਵਾਸਤੇ ਉਹਦੇ ਪੱਟੀ ਬੰਨ੍ਹ ਦਿੱਤੀ। ਆਪਸ ਵਿੱਚ ਕੀ ਕੀ ਹੋਇਆ, ਇਹ ਗੱਲਾਂ ਅਸੀਂ ਤੁਹਾਡੇ ਨਾਲ ਸ਼ੇਅਰ ਤਾਂ ਨਹੀਂ ਕਰ ਸਕਦੇ। ਤੁਸੀਂ ਜਾਣੂ ਹੋਵੋਗੇ ਦੋਸਤੋ ਕਿ ਅਸੀਂ ਤੁਹਾਨੂੰ ਕੀ ਕੀ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਕੁੜੀ ਆਖਰਕਾਰ ਉਹਨਾਂ ਨੇ ਬਹਿਸਾ ਬਸਾਈ ਵਿੱਚ ਅਤੇ ਟਾਈਮ ਦੇ ਚੱਲਦਿਆਂ, ਜੋ ਵੀ ਟਾਈਮ ਰਾਤ ਦਾ ਸੀ, ਇੱਦਾਂ ਹੀ ਤਿੰਨ ਵੱਜ ਚੁੱਕੇ ਸੀ ਅਤੇ ਫਿਰ ਉਹਨਾਂ ਨੇ ਕੁੜੀ ਨੂੰ ਜ਼ਖਮੀ ਵੀ ਕਰ ਦਿੱਤਾ। ਇੱਥੇ ਟੱਕ ਲੱਗੇ ਕੁੜੀ ਦੇ ਫੇਸ 'ਤੇ, ਉਹਦੀ ਬਾਂਹ ਵੀ ਜ਼ਖਮੀ ਹੋ ਗਈ, ਉਹਦੀ ਲੱਤ ਵੀ ਜ਼ਖਮੀ ਹੋ ਗਈ। ਫਿਰ ਉਹਨਾਂ ਨੇ ਕੁੜੀ ਨੂੰ ਚੱਕ ਕੇ, ਕੁੜੀ ਗਈ ਤਾਂ ਨਹੀਂ, ਫਿਰ ਉਹ ਪਿੰਡ ਵੀ ਨਹੀਂ ਗਏ, ਕਿਉਂਕਿ ਉਹਨਾਂ ਨੂੰ ਸ਼ੱਕ ਸੀ ਕਿ ਕਿਤੇ ਕੋਈ ਪਿੰਡ ਵੀ ਗੜਬੜ ਨਾ ਹੋਵੇ, ਕਿਉਂਕਿ ਚਾਚੇ ਨੇ ਤਾਂ ਦੇਖ ਹੀ ਲਿਆ ਸੀ। ਫਿਰ ਉਹਨਾਂ ਨੇ ਕੁੜੀ ਨੂੰ ਮਾਰ ਕੁੱਟ ਕੇ ਇੱਕ ਪੈਟਰੋਲ ਪੰਪ 'ਤੇ ਛੱਡ ਦਿੱਤਾ। ਉੱਧਰ ਕੀ ਹੋ ਰਿਹਾ ਸੀ ਉਹਦੇ ਘਰ ਕਿ ਕੁੜੀ ਦੇ ਮਾਂ ਬਾਪ ਉਹ ਉਸ ਚਾਚੇ ਨੇ ਤਾਂ ਉਠਾ ਹੀ ਲਏ ਸੀ, ਉਹ ਪਹਿਰੇ 'ਤੇ ਸੀ ਕਿ ਇਹ ਕੁੜੀ ਨੂੰ ਛੱਡਣ ਤਾਂ ਆਉਣਗੇ, ਪਰ ਉਹ ਸਾਰੀ ਰਾਤ ਉਡੀਕਦੇ ਰਹੇ, ਕੋਈ ਛੱਡਣ ਨਾ ਆਇਆ। ਫਿਰ ਉਹਨਾਂ ਨੇ ਪੁਲਿਸ ਰਿਪੋਰਟ ਕਰਾ ਦਿੱਤੀ ਸੀ। ਕਰਾਉਣ ਤੋਂ ਬਾਅਦ ਉਹਨਾਂ ਨੇ ਸੂਹ ਲਿੱਤੀ, ਅਤਾ ਪਤਾ ਕੀਤਾ ਕਿ ਕਿੱਥੇ ਕੀ ਹੋਏਗਾ। ਮੁੰਡੇ ਦਾ ਪਤਾ ਚੱਲ ਤਾਂ ਗਿਆ ਹੀ ਸੀ। ਫਿਰ ਉਹਨਾਂ ਨੇ ਪੰਚਾਇਤਾਂ ਇਕੱਠੀਆਂ ਕੀਤੀਆਂ ਅਤੇ ਫੈਸਲਾ ਕੀਤਾ, ਚਲੋ ਕੋਈ ਨਾ, ਜਿਸ ਮੁੰਡੇ ਨਾਲ ਕੁੜੀ ਗਈ ਸੀ ਉਹਦੇ ਨਾਲ ਇਹਦਾ ਵਿਆਹ ਹੀ ਕਰਾ ਦਿੰਦੇ ਹਾਂ। ਉਹਦੇ ਮਾਂ ਬਾਪ, ਉਸਦੇ ਚਾਚੇ ਨੇ ਮਨਾ ਲਏ, ਆਪਸ ਵਿੱਚ ਮੰਨ ਗਏ। ਪਰ ਉੱਥੇ ਵੀ ਕੋਈ ਗੱਲ ਬਣਦੀ ਦਿਖ ਨਹੀਂ ਰਹੀ ਸੀ। ਤਿੰਨ ਪੰਚਾਇਤਾਂ ਉੱਥੇ ਇਕੱਠੀਆਂ ਹੋ ਪਈਆਂ, ਇੱਕੋ ਪਿੰਡ ਦੀਆਂ ਤਿੰਨ ਪੰਚਾਇਤਾਂ, ਅਤੇ ਦੂਜੇ ਪਿੰਡ ਦਾ ਸਰਪੰਚ ਆਇਆ ਹੀ ਨਹੀਂ, ਕਿਉਂਕਿ ਉਹ ਸ਼ਰਮੋ ਸ਼ਰਮੀ ਸੀ ਵਿਚਾਰਾ। ਤਿੰਨ ਪੰਚਾਇਤਾਂ ਕੁੜੀ ਦੇ ਘਰਦਿਆਂ ਨੂੰ ਲਾਰਾ ਲਾਉਂਦੀਆਂ ਰਹੀਆਂ ਕਿ ਮੁੰਡੇ ਕੁੜੀ ਨੂੰ ਹੁਣੇ ਲੈ ਕੇ ਆਉਂਦੇ ਹਾਂ, ਹੁਣੇ ਲੈ ਕੇ ਆਉਂਦੇ ਹਾਂ। ਸਵੇਰ ਦੇ ਨੌ ਵਜੇ ਤੋਂ ਲੈ ਕੇ ਸ਼ਾਮ ਦੇ ਪੰਜ ਵੱਜ ਗਏ, ਪਰ ਉਹਨਾਂ ਦਾ ਕੋਈ ਹੱਲ ਨਾ ਨਿਕਲਾ। ਫਿਰ ਉਸ ਤੋਂ ਬਾਅਦ ਪੰਚਾਇਤ ਦੇ ਮੈਂਬਰ ਵੀ ਆ ਗਏ, ਪੰਚਾਇਤ ਆ ਗਈ। ਪੰਚਾਇਤ ਨੇ ਘਰ ਦੇ ਪਰਿਵਾਰ ਨੂੰ, ਕੁੜੀ ਵਾਲੇ ਪਰਿਵਾਰ ਨੂੰ ਕਹਿ ਦਿੱਤਾ ਹੱਥ ਜੋੜ ਕੇ, ਸਾਡੇ ਵੱਸ ਤੋਂ ਬਾਹਰ ਹੈ, ਅਸੀਂ ਕੁਛ ਨਹੀਂ ਕਰ ਸਕਦੇ, ਤੁਸੀਂ ਜੋ ਕਾਰਵਾਈ ਕਰਨੀ ਹੈ ਉਹ ਕਰ ਲਓ। ਉਹਨਾਂ ਨੇ ਉੱਥੋਂ ਜਾਣ ਦਾ ਫੈਸਲਾ ਕੀਤਾ। ਕੁੜੀ ਨੂੰ ਲੱਭਿਆ, ਬਹੁਤ ਲੱਭਿਆ। ਲੱਭਣ ਤੋਂ ਬਾਅਦ ਆਖਰਕਾਰ ਕੁੜੀ ਸ਼ਾਮ ਜੀ ਨੂੰ ਸੱਤ ਕੁ ਵਜੇ ਲੱਭ ਪਈ ਇੱਕ ਪੈਟਰੋਲ ਪੰਪ ਤੋਂ। ਚੁੱਕ ਕੇ ਉਸ ਨੂੰ ਹੋਸਪਿਟਲ ਲੈ ਗਏ। ਹੋਸਪਿਟਲ ਲੈ ਗਏ, ਲੈਣ ਤੋਂ ਬਾਅਦ ਉਸ ਨੂੰ ਉੱਥੇ ਡਾਕਟਰਾਂ ਨੂੰ ਦਿਖਾਇਆ, ਫਿਰ ਉਸਦਾ ਇਲਾਜ ਚੱਲਿਆ। ਕੁੜੀ ਹੋਸ਼ ਵਿੱਚ ਆ ਗਈ। ਆਉਣ ਤੋਂ ਬਾਅਦ ਕੁੜੀ ਨੇ ਸਾਰਾ ਕੁਛ ਦੱਸਿਆ, ਇੱਦਾਂ ਇੱਦਾਂ ਮੇਰੇ ਨਾਲ ਹੋਇਆ ਕਿ ਮੈਂ ਕਿਹਾ ਸੀ ਕਿ ਬੇਦਖਲ ਮੇਰੇ ਘਰ ਦੇ ਵੀ ਮੈਨੂੰ ਕਰ ਦੇਣਗੇ, ਬਹੁਤ ਕੁੱਟਣਗੇ। ਉਹੀ ਗੱਲਾਂ ਦੱਸੀਆਂ ਜੋ ਆਪਸ ਵਿੱਚ ਮੁੰਡੇ ਕੁੜੀ ਦੀ ਚੱਲਦੀਆਂ ਸੀ। ਪਰ ਉਹਨੇ ਬਹੁਤ ਕੁਛ ਦੱਸਿਆ। ਬੇਸ਼ਰਮੋ ਬੇਸ਼ਰਮੀ ਸਭ ਹੋ ਗਏ, ਉਦਾਸ ਵੀ ਹੋ ਗਏ ਕਿ ਕਿਸ ਤਰ੍ਹਾਂ ਦਾ ਮਾਹੌਲ ਹੋ ਚੁੱਕਾ ਹੈ, ਕੀ ਕਰ ਸਕਦੇ ਹਾਂ, ਅੱਜ ਕੱਲ੍ਹ ਦੇ ਬੱਚੇ ਕਰ ਕੀ ਰਹੇ ਨੇ। ਫਿਰ ਉਹਨਾਂ ਨੇ ਫੈਸਲਾ ਕੀਤਾ, ਚਲੋ ਗਲਤੀ ਹੋ ਗਈ ਸਾਡੀ ਬੱਚੀ ਤੋਂ, ਹੁਣ ਇਸ ਦਾ ਇਲਾਜ ਕਰਾ ਕੇ ਇਹਨੂੰ ਘਰੇ ਲਿਆਉਂਦੇ ਹਾਂ, ਫਿਰ ਇਸ ਦਾ ਵਿਆਹ ਕਰਦੇ ਹਾਂ। ਉਸ ਤੋਂ ਬਾਅਦ ਕੇਸ ਵੀ ਉਹਨਾਂ ਦਾ ਚੱਲ ਪਿਆ ਅਤੇ ਕੇਸ ਹਾਲੇ ਕਿਸੇ ਮੁਕਾਮ 'ਤੇ ਨਹੀਂ ਪਹੁੰਚਿਆ। ਇਹ ਅਸੀਂ ਦੂਜੇ ਪਾਰਟ ਵਿੱਚ ਸ਼ੇਅਰ ਕਰਾਂਗੇ। ਤਾਂ ਦੋਸਤੋ, ਤੁਹਾਨੂੰ ਇਹੀ ਸਮਝਾਉਣਾ ਚਾਹੁੰਦੇ ਸੀ ਕਿ ਸਮਾਂ ਬਹੁਤ ਭਿਆਨਕ ਹੈ, ਆਪਣੀ ਕੱਲੀ ਕੱਲੀ ਚੀਜ਼ ਦਾ ਧਿਆਨ ਰੱਖਣਾ ਪੈਂਦਾ ਹੈ ਕਿ ਬੱਚੇ ਕਿਸ ਦੀ ਚੱਸ ਅਤੇ ਕਿਸ ਦੀ ਚੱਕ ਵਿੱਚ ਆ ਕੇ ਬਹੁਤ ਗੁਪਤ ਤਰੀਕੇ ਨਾਲ ਕਦਮ ਚੱਕ ਲੈਂਦੇ ਹਨ। ਚਾਹੇ ਮਾਂ ਬਾਪ ਕਿੰਨੇ ਵੀ ਚਲਾਕ ਹੋਣ, ਪਰ ਉਹਨਾਂ ਦਾ ਸਮਝਾਉਣ ਦਾ ਫਰਜ਼ ਹੁੰਦਾ ਹੈ, ਵਾਰ ਵਾਰ ਉਹ ਸਮਝਾਉਣ ਅਤੇ ਗਹਿਰੀ ਅੱਖ ਰੱਖਣ, ਤਾਂ ਜੋ ਬੱਚੇ ਬਚੇ ਰਹਿਣ ਅਤੇ ਫੈਮਿਲੀ ਵੀ ਅਜਿਹੇ ਕਾਂਡਾਂ ਕੁਕਰਮਾਂ ਤੋਂ ਬਚੀ ਰਹੇ। ਕਿਉਂਕਿ ਅੱਜ ਕੱਲ੍ਹ ਕਿਸੇ ਦਾ ਕੋਈ ਭਰੋਸਾ ਨਹੀਂ, ਕਿਸ ਦੇ ਮਨ ਵਿੱਚ ਕੀ ਚੱਲਦਾ ਹੈ, ਕੌਣ ਕੀ ਕਰਨਾ ਚਾਹੁੰਦਾ ਹੈ। ਤਾਂ ਇਸ ਤੋਂ ਸਾਵਧਾਨ ਰਹਿਣਾ ਪਵੇਗਾ ਅਤੇ ਦੁਨੀਆ ਵਿੱਚ ਸਹੀ ਤਰੀਕੇ ਨਾਲ ਜੀਣਾ ਪਵੇਗਾ, ਤਾਂ ਜੋ ਘਰ ਪਰਿਵਾਰ ਦੀ ਇੱਜ਼ਤ ਬਣੀ ਰਹੇ ਅਤੇ ਇਹੋ ਜਿਹੇ ਕਾਂਡ ਨਾ ਹੋਣ। ਸਤਰਕ ਰਹੋ, ਸਾਵਧਾਨ ਰਹੋ।